ਹਾਂਜੀ, ਮੈਂ ਮੋਨਿਕਾ ਸਤੀਸ਼ ਕੁਮਾਰ ਵਾਈਫ ਆਫ, ਜੋ ਮੇਰੀ ਸਿਸਟਰ ਸੁਲਤਾਨਪੁਰ ਅਦਾਲਤ ਚੱਕ 'ਚ ਰਹਿੰਦੇ ਨੇ ਤੇ ਉਹਨਾਂ ਦੇ ਜਿਹੜੇ ਗੁਆਂਢੀ ਨੇ, ਉਹ ਗਲੀ ਉੱਚੀ ਕਰਨ ਦੇ, ਉਹ ਕਹਿੰਦੇ ਸੀ ਗਲੀ ਉੱਚੀ ਕਰਨੀ, ਉਸ ਮਾਮਲੇ ਦੇ ਵਿੱਚ ਲੜਾਈ ਝਗੜਾ, ਮੇਰੇ ਜੀਜਾ ਜੀ ਹੁਣਾਂ ਨੂੰ ਜਾ ਕੇ ਪੰਦਰਾਂ ਸੋਲਾਂ ਬੰਦਿਆਂ ਨੇ ਮਾਰਕੁੱਟ ਕੀਤੀ ਮੇਰੇ ਜੀਜਾ ਜੀ ਨੂੰ। ਉਹ ਬੂਟਾਂ ਦਾ ਅੱਡਾ ਲਗਾਉਂਦੇ ਸੀ, ਉੱਥੇ ਜਾ ਕੇ ਮਾਰਕੁੱਟ ਕੀਤੀ ਆ। ਉਸ ਤੋਂ ਬਾਅਦ ਸਾਡੇ ਮੇਰੇ ਭਾਂਜਾ ਸੁਖਵੀਰ ਸਿੰਘ ਜੀ, ਉਹਨਾਂ ਦਾ ਜਿਹੜਾ ਫਰੈਂਡ ਸੀਗਾ, ਉਹ ਆ ਰਹੇ ਸੀਗੇ ਕੰਮ ਤੋਂ। ਇਹ ਗਲੀ ਵਿੱਚ ਜਿਹੜੀ ਦੂਸਰੀ ਪਾਰਟੀ, ਉਹਨਾਂ ਦੇ ਬੰਦੇ ਖੜੇ ਸੀ ਹਥਿਆਰ ਲੈ ਕੇ ਤੇ ਇਹਨਾਂ ਨੂੰ ਲਲਕਾਰੇ ਮਾਰ ਰਹੇ ਸੀਗੇ। ਤੇ ਸੁਖਬੀਰ ਸਿੰਘ ਜੀ ਕਹਿੰਦੇ, ਇਹਨਾਂ ਨੇ ਬਾਈਕ ਰੋਕੀ ਮੁੰਡਿਆਂ ਨੇ ਸਾਡਿਆਂ ਨੇ, ਕਹਿੰਦੇ ਭਾਜੀ ਕੀ ਗੱਲ ਹੋਈ? ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਉਹਨਾਂ ਨੇ ਉਹਨਾਂ ਤੇ ਹਥਿਆਰ ਚਲਾਉਣੇ ਸ਼ੁਰੂ ਕਰਤੇ। ਉਹਨਾਂ ਸਾਰਿਆਂ ਬੰਦਿਆਂ ਕੋਲ ਹਥਿਆਰ ਪਕੜੇ ਹੋਏ ਸੀ, ਸਾਡੇ ਬੱਚੇ ਨਿਹੱਥੇ ਸੀਗੇ। ਉਹਨਾਂ ਦੀਆਂ ਜਿਹੜੀ ਜਨਾਨੀਆਂ ਸੀ, ਉਹਨਾਂ ਦੀ ਲੇਡੀ ਸੀਗੀਆਂ, ਉਹਨਾਂ ਨੇ ਵੀ ਰਾਡਾਂ ਫੜੀਆਂ ਹੋਈਆਂ ਸੀ, ਸੋਟੀਆਂ ਫੜੀਆਂ ਹੋਈਆਂ ਸੀ, ਜੋ ਸਾਡੇ ਬੱਚਿਆਂ ਤੇ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਸਾਡੇ ਜੀਜਾ ਨੂੰ ਵੀ ਬਹੁਤ ਮਾਰਕੁੱਟ ਕੀਤੀ, ਸਾਡੀ ਭੈਣ ਤੇ ਵੀ ਉਹਨਾਂ ਦੇ ਬੰਦਿਆਂ ਨੇ ਹਥਿਆਰ ਚੱਕੇ ਔਰ ਮਾਰਕੁੱਟ ਕੀਤੀ। ਤੇ ਜਿਹੜਾ ਕਿ ਜਾ ਕੇ ਥਾਣੇ ਮੇਰੀ ਭੈਣ ਹੁਣਾਂ ਨੇ ਜਾ ਕੇ ਪਰਚੇ ਕਰਵਾਏ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਜਿਹੜੀ ਦੂਜੀ ਪਾਰਟੀ ਸੀਗੀ, ਉਹਨਾਂ ਨੇ ਆਪਣੇ ਪਰਚੇ ਕਟਵਾ ਦਿੱਤੇ ਗਏ ਆ। ਉਹਨਾਂ ਦੇ ਜਾਂ ਜਿਹੜੀ ਦੂਜੀ ਪਾਰਟੀ ਸੀਗੀ, ਉਹਨਾਂ ਦੇ ਜਿਹੜਾ ਬੰਦਾ ਸੀਗਾ, ਉਹ ਕੈਂਚੀ ਅੰਦਰੋਂ ਲੈ ਕੇ ਆਇਆ ਜਦੋਂ ਲੜਾਈ ਹੋ ਰਹੀ ਸੀਗੀ। ਉਹ ਸਾਡੇ ਬੱਚੇ ਉਹ ਸਾਡੇ ਬੱਚੇ ਦੇ ਕੈਂਚੀ ਮਾਰਨ ਲੱਗਾ ਸੀ ਸੁਖਵੀਰ ਸਿੰਘ ਜੀ ਦੇ। ਉਹ ਜਦੋਂ ਬਚਾਅ ਆਪਣਾ ਕਰਦੇ ਪਏ ਸੀਗੇ, ਉਹ ਕੈਂਚੀ ਅਚਾਨਕ ਉਹਦੇ ਪਤਾ ਨਹੀਂ ਕਿੱਦਾਂ ਵੱਜ ਗਈ, ਆਪਣੇ ਆਪ ਹੀ ਉਹਨਾਂ ਦੇ ਬੰਦੇ ਕੋਲ ਆਪਣੇ ਤੇ ਵੱਜ ਗਈ ਤੇ ਉਹਨਾਂ ਨੇ ਜਾ ਕੇ ਪਰਚਾ ਸਾਡੇ ਬੱਚੇ ਤੇ ਕਟਵਾ ਦਿੱਤਾ, ਨਜਾਇਜ਼ ਹੀ ਕਟਵਾ ਦਿੱਤਾ ਗਿਆ। ਮੇਰੇ ਜੀਜਾ ਜੀ ਦੇ ਵੀ ਸੱਟਾਂ ਲੱਗੀਆਂ, ਸਾਡਾ ਜਿਹੜਾ ਵਿਸ਼ਾਲ ਬੇਟਾ ਨਾਲ ਉਹਦਾ ਫਰੈਂਡ ਸੀ, ਉਹਦੇ ਹੱਥ ਤੇ ਟਾਂਕੇ ਲੱਗੇ, ਉਹਦੇ ਦਾਤ ਵੱਜਾ ਵਾ। ਸਾਡੇ ਬੇਟੇ ਸੁਖਵੀਰ ਸਿੰਘ ਦੇ ਵੀ ਰਾਡਾਂ ਵੱਜੀਆਂ ਹੋਈਆਂ ਨੇ ਤੇ ਸਾਡੀ ਭੈਣ ਦੇ ਵੀ ਉਹਨਾਂ ਦੇ ਮੋਢਿਆਂ ਤੇ ਸਾਰੇ ਕਿਤੇ ਗੁੱਝੀਆਂ ਸੱਟਾਂ ਵੱਜੀਆਂ ਵਾ। ਉਹ ਰਿਪੋਰਟ ਦਰਜ ਕਰਾਉਣ ਗਏ ਆ, ਪਰ ਥਾਣੇਦਾਰਾਂ ਨੇ ਉਹਨਾਂ ਨੂੰ ਬਿਠਾ ਲਿਆ ਉੱਥੇ ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਤੇ ਰਿਪੋਰਟ ਆਉਣ ਤੋਂ ਪਹਿਲਾਂ ਹੀ ਉਹਨਾਂ ਤੇ ਪਰਚੇ ਪਾ ਦਿੱਤੇ ਗਏ ਆ। ਤੇ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਜਿਹੜੇ ਝੂਠੇ ਪਰਚੇ ਪਾਏ ਆ ਬੱਚਿਆਂ ਤੇ, ਜੀਜਾ ਜੀ ਹੁਣਾਂ ਤੇ, ਭੈਣਾਂ ਤੇ, ਉਹ ਸਾਡੇ ਜਿਹੜੇ ਪਰਚੇ ਆ ਉਹ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਤੇ ਨਜਾਇਜ਼ ਪਰਚੇ ਪਾਏ ਗਏ ਆ। ਅੱਜ ਫਿਰ ਅੱਜ ਪੁਲਿਸ ਨੇ ਬੱਚਿਆਂ ਨੂੰ ਲੈ ਕੇ ਗਏ ਤੇ ਉੱਥੇ ਜਾ ਕੇ ਉਹਨਾਂ ਨੂੰ ਥੋੜ੍ਹਾ ਭਜਾਇਆ ਬੱਚਿਆਂ ਨੂੰ ਤੇ ਪਿੱਛੇ ਉਹਨਾਂ ਨੇ ਉਹ ਜਿਹੜਾ ਹੁੰਦਾ ਵਾ ਹਥਿਆਰ ਸੁੱਟ ਦਿੱਤਾ ਵਾ, ਉਹਨਾਂ ਨੂੰ ਭਗੌੜਾ ਕਰ ਦਿੱਤਾ, ਭਜਾਇਆ ਵਾ। ਕਹਿੰਦੇ ਆ ਵੀ ਆਹ ਹਥਿਆਰ ਇਹਨਾਂ ਕੋਲ ਬਰਾਮਦ ਹੋਇਆ, ਉਹ ਵੀ ਬੱਚਿਆਂ ਤੇ ਨਜਾਇਜ਼ ਇਹਨਾਂ ਨੇ ਅੱਜ ਇਲਜ਼ਾਮ ਲਾਇਆ ਹੈਗਾ ਵਾ। ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਆ ਔਰ ਮੇਰੇ ਜੀਜਾ ਜੀ, ਮੇਰੇ ਭੈਣ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹ ਝੂਠੇ ਜਿਹੜੇ ਇਲਜ਼ਾਮ ਲਾਏ ਗਏ ਉਹਨਾਂ ਤੇ, ਤੇ ਉਹਨਾਂ ਨੂੰ ਪੂਰੀ ਤਰ੍ਹਾਂ ਇਨਸਾਫ ਦਿੱਤਾ ਜਾਵੇ।
ਤੁਸੀਂ ਮੌਕੇ ਤੇ ਮੌਜੂਦ ਨਹੀਂ ਸੀ, ਤੁਹਾਨੂੰ ਕਿਵੇਂ ਪਤਾ ਉਹਨਾਂ ਕੋਲ ਹਥਿਆਰ ਸੀ? ਕੋਈ ਸਬੂਤ ਹੈ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਸਬੂਤ ਇਹ ਆ ਸਰ, ਉੱਥੇ ਦੀ ਜਿਹੜੀ ਵੀਡੀਓ ਆ, ਸਕੂਲ ਦੇ ਸਾਹਮਣੇ ਵਾਰਦਾਤਾਂ ਹੋਈਆਂ, ਮੋੜ ਤੇ ਕੈਮਰੇ ਲੱਗੇ ਹੋਏ ਸੀ, ਉਹ ਫੁਟੇਜ ਕਢਾਈਆਂ ਸੀ ਸਾਰੀਆਂ। ਤੇ ਬਾਕੀ ਉਹਨਾਂ ਦੇ ਜਿਹੜੇ ਪੰਚਾਇਤੀ ਬੰਦੇ ਆਪਣੇ ਹੈਗੇ ਆ, ਉਹਨਾਂ ਨੇ ਵੀ ਸਾਨੂੰ ਦੱਸਿਆ ਕੁਛ ਵੀ ਇੱਦਾਂ ਇੱਦਾਂ ਕਰਕੇ ਗੱਲਾਂ ਹੋਈਆਂ ਵਾ। ਤੇ ਜਿੱਦਣ ਇਹ ਵਾਰਦਾਤ ਹੋਈ ਸੀ, ਉਦਣ ਸਾਡੀ ਸਿਸਟਰ ਨੇ ਸਾਨੂੰ ਪਹਿਲਾਂ ਫੋਨ ਕੀਤੇ ਸੀਗੇ ਰਾਤ ਨੂੰ ਵੀ ਸਾਡੇ ਨਾਲ ਆਹ ਗੱਲਬਾਤ ਹੋ ਗਈ ਆ। ਉਸ ਤੋਂ ਬਾਅਦ ਸਾਡੀ ਉਹਨਾਂ ਦੇ ਨਾਲ ਕੰਟੈਕਟ ਖਤਮ ਹੋ ਗਏ ਆ ਤੇ ਮਤਲਬ ਸਾਨੂੰ ਸਾਡੇ ਕੋਲ ਵੀਡੀਓ ਵੀ ਪ੍ਰੂਫ ਹੈਗੇ ਆ।
ਜਿਹੜੇ ਵਿੱਚ ਉਹਨਾਂ ਦੇ ਕੋਲ ਹਥਿਆਰ ਆ, ਸਾਡੇ ਬੰਦੇ ਇਹ ਨਿਹੱਥੇ ਆ ਸਾਰੇ।
ਸੋਲਾਂ ਅਗਸਤ ਨੂੰ ਅ, ਅਦਾਲਤ ਚੱਕ ਦੇ ਅ, ਨੇੜੇ ਇੱਕ ਵਾਰਦਾਤ ਹੋਈ ਆ। ਗਲੀ ਦੇ ਵਿੱਚ ਕੰਕਰੀਟ ਪਾਉਣ ਨੂੰ ਲੈ ਕੇ ਦੋਨਾਂ ਧਿਰਾਂ ਦਾ ਆਪਸੀ ਵਿਵਾਦ ਹੋਇਆ, ਜਿਸ ਸੰਬੰਧੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਆ। ਇਹਦੇ ਵਿੱਚ ਜਿਹੜਾ ਅ, ਮਨਪ੍ਰੀਤ ਕੌ- ਮਨਜੀਤ ਕੌਰ ਵੱਲੋਂ ਜਿਹੜੀ ਉਹਦੀ ਸਟੇਟਮੈਂਟ ਤੇ ਉਹਦੇ ਭਰਾ ਦੇ ਹੈਡ ਇੰਜਰੀ ਹੋਈ ਆ, ਉਹਦੀ ਸਟੇਟਮੈਂਟ ਤੇ ਜਿਹੜਾ ਸੱਤ ਜਾਣਿਆਂ ਤੇ ਬਾਈ ਨੇਮ ਐਫ ਆਈ ਆਰ ਹੋਈ ਆ ਤਿੰਨ ਸੌ ਸੱਤ ਜਿਹੜਾ ਬੀ ਐਨ ਐਸ ਦੀ ਇੱਕ ਸੌ ਨੌਂ ਸੈਕਸ਼ਨ ਦੇ ਅੰਡਰ। ਜਿਹੜੀ ਦੂਜੀ ਧਿਰ ਅ, ਦਾ ਕਹਿਣਾ ਹੈ ਕਿ ਉਹਨਾਂ ਦੇ ਅ, ਕਾਰਵਾਈ ਨਹੀਂ ਹੋਈ। ਉਹਨਾਂ ਦੀ ਵੀ ਜਿਹੜੇ ਅ, ਅਸੀਂ ਅਕਿਊਜ਼ਡ ਅਰੈਸਟ ਕੀਤੇ, ਉਹਨਾਂ ਦੀ ਸਟੇਟਮੈਂਟ ਪਲੱਸ ਐਮਐਲਆਰ ਦੇ ਬੇਸ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਵੀ ਕਰ ਚੁੱਕੇ ਹਾਂ ਜੀ। ਜਿਹੜੀ ਇਹ ਵੀਡੀਓ, ਉਹਨੂੰ ਅਸੀਂ ਵੀ ਅ, ਡੂੰਘਾਈ ਨਾਲ ਦੇਖਿਆ, ਈਵਨ ਜਾਂਚ ਤਫਤੀਸ਼ ਦੌਰਾਨ ਉਹਨੂੰ ਪਾਰਟ ਆਫ ਇਨਵੈਸਟੀਗੇਸ਼ਨ ਵੀ ਬਣਾਇਆ ਹੈਗਾ। ਵੀਡੀਓ ਦੇ ਵਿੱਚ ਬੇਸ਼ੱਕ ਇਹ ਨਿਹੱਤੇ ਆਏ, ਪਰ ਇਹਨਾਂ ਦੀ ਪਾਕਟ ਦੇ ਵਿੱਚ ਕੈਂਚੀ ਸੀ, ਜਿਹੜਾ ਵਿਸ਼ਾਲ ਸੀ, ਜਿਹੜਾ ਮੇਨ ਅਕਿਊਜ਼ਡ ਆ, ਜਿਹਨੇ ਹੈਡ ਇੰਜਰੀ ਦਿੱਤੀ ਹੈ। ਜਿਹੜੇ ਬਾਕੀ ਦੂਜੀ ਪਾਰਟੀ ਸੀ, ਉਹਨਾਂ ਤੋਂ ਪਹਿਲਾਂ ਹਥਿਆਰ ਨਹੀਂ ਸੀ, ਸਿਰਫ ਇੱਕ ਬੰਦੇ ਤੋਂ ਅ, ਅ, ਗੈਂਤੀ ਵਗੈਰਾ ਸੀ। ਬਾਕੀ ਜਦੋਂ ਇਹਨਾਂ ਦਾ ਆਪਸ 'ਚ ਡਿਸਪਿਊਟ ਸ਼ੁਰੂ ਹੋਇਆ ਤਾਂ ਕੁਝ ਡੰਡੇ ਵਗੈਰਾ ਦੋਨਾਂ ਧਿਰਾਂ ਦੇ ਹੈ- ਹੱਥ 'ਚ ਜਿਹੜੇ ਉਹ ਦੇਖਣੇ ਪਾਏ ਗਏ ਨੇ।